ਸਾਜਨ ਪੰਜਾਬੀ ਟੀਵੀ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਗੁਰਨਾਇਬ ਸਾਜਨ। ਪੰਜਾਬੀ ਸੱਭਿਆਚਾਰ ਦੀਆਂ ਫਿਜ਼ਾਵਾਂ ਵਿੱਚ ਮਾਂ ਬੋਲੀ ਲਈ ਇੱਕ ਬੁਲੰਦ ਆਵਾਜ਼ ਬੀਬਾ ਰਣਜੀਤ ਕੌਰ ਜੀ, ਸਾਡਾ ਧੰਨ ਭਾਗ ਹੈ ਜੋ ਅੱਜ ਸਾਡੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੁਰਜ ਮਹਿਮਾ ਵਿੱਚ ਪਹੁੰਚੇ ਅਤੇ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਬਹੁਤ ਵਧੀਆ ਲੱਗਿਆ। ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਸਾਡਾ ਬਚਪਨ ਹੀ ਬੀਬਾ ਜੀ ਦੇ ਗੀਤ ਸੁਣ ਕੇ ਗੁਜ਼ਰਿਆ ਤੇ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਲੱਗੇ ਹਾਂ। ਸੋ ਚਾਲੀ ਸਾਲ ਦਾ ਜਿਹੜਾ ਇੱਕ ਲੰਬਾ ਸੰਘਰਸ਼ ਆ, ਜਿਹੜਾ ਲੰਬੇ ਸਮੇਂ 'ਚ ਇਹਨਾਂ ਨੇ ਬੀਬਾ ਜੀ ਨੇ ਗਾਇਆ ਤੇ ਕੋਈ ਵੀ ਪੰਜਾਬ ਦਾ ਐਸਾ ਪਿੰਡ ਨਹੀਂ ਜਿਹਦੇ ਪਿੰਡਾਂ 'ਚ ਮੁਹੰਮਦ ਸਦੀਕ ਜੀ ਤੇ ਬੀਬਾ ਰਣਜੀਤ ਕੌਰ ਦੇ ਅਖਾੜੇ ਨਹੀਂ ਲੱਗੇ ਹੋਣੇ। ਸੋ ਅੱਜ ਅਸੀਂ ਬੁਰਜ ਮਹਿਮਾ ਪਹੁੰਚਣ ਤੇ ਬੀਬਾ ਜੀ ਦਾ ਜੀ ਆਇਆਂ ਨੂੰ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਬੀਬਾ ਜੀ ਠੀਕ ਹੈ, ਸਿਹਤ ਠੀਕ ਹੈ ਜੀ?
ਹਾਂਜੀ, ਸਿਹਤਾਂ ਠੀਕ ਹੈ, ਜਿੱਦਾਂ ਦੀ ਜਿੱਦਾਂ ਦੀ ਹੁਣ ਇਸ ਉਮਰ ਚ ਹੁੰਦੀਆਂ, ਬਹੁਤ ਵਧੀਆ ਹੈ, ਸ਼ੁਕਰ ਹੈ ਮਾਲਕ ਦਾ। ਔਰ ਸਾਜਨ ਪੰਜਾਬੀ ਅਹ, ਇਸ ਟੀਵੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਚੜ੍ਹਦੀ ਕਲਾ ਚ ਰਵੇ।
ਟੀਵੀ
ਸੋ ਅਹ, ਅੱਜ ਮੈਂ ਇੱਥੇ ਬ- ਬ- ਕਿਹੜਾ ਪਿੰਡ?
ਬੁਰਜ ਮਹਿਮਾ ਜੀ।
ਬੁਰਜ ਮਹਿਮਾ ਇੱਥੇ ਆਈ ਸੀ ਤੇ ਇਹ ਵੀ ਹੁਣ ਫ੍ਰੀ ਫੰਡ ਚ ਮੇਰੀ ਇੰਟਰਵਿਊ, ਇੰਟਰਵਿਊ ਨਹੀਂ, ਗੱਲਾਂ ਇੱਕ ਦੋ ਕਰ ਰਹੇ ਆ ਤੇ
ਹਾਂ, ਗੱਲਾਂ ਹੀ ਆ ਜੀ। ਹਾਂ ਬੀਬਾ ਜੀ, ਪਤਾ ਕੀ ਆ, ਜਿਵੇਂ ਹੁਣ ਉੱਨੀ ਸੌ ਸਤਾਹਠ ਦੀ ਗੱਲ ਆ ਵੀ ਇਸ ਇਹਨਾਂ ਪਿੰਡਾਂ 'ਚ ਤੁਸੀਂ ਅਖਾੜਾ ਲਾਇਆ, ਤੁਹਾਡੇ ਸ਼ਾਇਦ ਯਾਦ ਹੋਵੇ ਹਨਾ, ਤੇ ਕੋਈ ਪਿੰਡ ਵੀ ਨਹੀਂ ਐਸਾ ਜਿਹੜੇ ਪਿੰਡਾਂ 'ਚ ਤੁਸੀਂ ਅਖਾੜੇ ਨਹੀਂ ਲਾਏ।
ਹਾਂ।
ਤੇ ਕਿਵੇਂ ਦੇਖਦੇ ਹੋ ਜੀ ਉਹ ਦੌਰ ਤੇ ਆਹ ਦੌਰ ਆਈ ਜਿਹੜਾ?
ਦੌਰ ਤਾਂ ਦੇਖੋ ਜੀ ਆ ਗਏ ਚਲੇ ਜਾਂਦੇ, ਆ ਜਾਂਦੇ, ਤੇ ਸਭ ਦੌਰ ਚੰਗੇ। ਮੈਂ ਨਾ ਰੱਬ ਦਾ ਸ਼ੁਕਰ ਅਦਾ ਕਰਦੀ ਹਾਂ ਵੀ ਪਹਿਲਾ ਦੌਰ ਵੀ ਦੇਖਿਆ, ਵਿਚਕਾਰਲਾ ਵੀ ਦੇਖਿਆ, ਹੁਣ ਵੀ ਦੇਖ ਰਹੀ ਹਾਂ। ਬਹੁਤ ਅੱਛਾ ਹੈ, ਬਹੁਤ ਅੱਛਾ ਹੈ, ਬਹੁਤ ਅੱਛਾ, ਚੜ੍ਹਦੀ ਕਲਾ ਚ ਸਾਰੇ। ਔਰ ਫਰਕ ਤਾਂ ਹੈਗਾ ਪੰਜਾਬੀ ਮਾਂ ਬੋਲੀ ਨੂੰ ਥੋੜਾ ਜਿਹਾ, ਅਹ, ਤੁਸੀਂ ਨਹੀਂ, ਤੁਹਾਡੇ ਚੈਨਲ ਸ਼ਾਇਦ ਹੁਣ ਪ੍ਰਮੋਟ ਕਰਨ, ਪਰ ਇਹ ਥੋੜਾ ਜਿਹਾ ਪੋਇਟਰੀ 'ਚ ਫਰਕ ਹੈ।
ਹਾਂਜੀ। ਜੀ।
ਹਾਂ, ਆਉਣ ਵਾਲੇ ਗੀਤਾਂ 'ਚ ਫਰਕ ਹੈ ਥੋੜਾ ਜਿਹਾ। ਸਾਡੇ ਵੇਲੇ ਥੋੜਾ ਜਿਹਾ, ਥੋੜਾ ਨਹੀਂ, ਬਹੁਤ ਵਧੀਆ ਹੁੰਦਾ ਸੀ।
ਉਹ ਨੇ ਰੂਹ ਨੂੰ ਸਕੂਨ ਦਿੰਦੇ ਸੀ ਤੁਹਾਡੇ ਗੀਤ ਸੀ ਜਿਹੜੇ, ਹੁਣ ਉਹ ਧੜਕਣਾ ਪੈਦਾ ਕਰਦੇ ਸੀ ਲੱਗਦਾ।
ਹਾਂ, ਰਿਸ਼ਤਿਆਂ ਦੇ। ਹਾਂ, ਹੁਣ ਸ਼ਾਂਤੀ ਨਹੀਂ ਮਿਲਦੀ ਉਹ ਗਾਣੇ ਸੁਣ ਕੇ ਨਾ, ਅਮ, ਅਹ, ਧੜਕਣ ਵਧਣ ਲੱਗ ਜਾਂਦੀ ਹੈ, ਇਹ ਵੀ ਕੀ ਕਰੀ ਜਾਂਦੇ, ਕੀ ਕਰੀ ਜਾਂਦੇ।
ਹਾਂ।
ਮੈਂ ਮੈਨੂੰ ਤਾਂ ਲੱਗਦਾ ਬਾਕੀ ਸੁਣਨ ਵਾਲਿਆਂ ਨੂੰ, ਅੱਜ ਕੱਲ੍ਹ ਦੇ ਬੱਚਿਆਂ ਨੂੰ।
ਇਹ ਸਭ ਨੂੰ ਲੱਗਦਾ ਜੀ, ਐਵੇਂ ਹੀ ਸਭ ਨੂੰ ਲੱਗਦਾ ਇਹ ਦਿਲ ਦੀ ਧੜਕਣ ਵੱਧਦੀ ਹੈ ਜੀ।
ਹਾਂਜੀ, ਹਾਂ ਹਾਂ। ਸੋ ਮੈਂ ਕਹਿੰਦੀ ਆ ਤੁਹਾਡੇ ਮਾਧਿਅਮ ਰਾਹੀਂ ਵੀ ਸੋਹਣੇ ਪੋਇਟ ਗਾਓ, ਸੋਹਣੀ ਜਿਹੜੀ ਨਾ ਦਿਲ ਨੂੰ ਟੁੰਬੇ, ਪਿਆਰ ਇੱਕ ਦੂਜੇ ਦਾ ਪਿਆਰ ਵਧੇ। ਕਿਸੇ ਨਾਲ ਵੀ ਤੁਸੀਂ ਕਿਸੇ ਨੂੰ ਆਪਣੀ ਮਹਿਬੂਬਾ ਨੂੰ ਕਰਦੇ ਹੋ, ਉਹਦੇ ਨਾਲ ਵਧੇ।
ਹੂੰ।
ਆਪ ਤੁਸੀਂ ਆਪਣੇ ਭਰਾ ਨੂੰ ਕਰਦੇ ਹੋ, ਆਪਣੀ ਬੱਚੀ ਨਾਲ ਕਰਦੇ ਹੋ, ਆਪਣੇ ਉਹਨਾਂ ਨਾਲ ਮੁਹੱਬਤ ਵਧੇ, ਨਾ ਕਿ ਤੁਹਾਡੀ ਘਟੇ।
ਜੀ।
ਠੀਕ ਹੈ, ਉਹ ਵੀ ਸੋਹਣਾ। ਜਿਵੇਂ ਮੇ- ਮੇਰਾ ਇੱਕ ਗੀਤ ਸੀਗਾ, ਮੇਰੀਏ ਨੀ ਮਾਏ ਮੇਰੇ ਦਿਲਾਂ ਦੀਆਂ ਮਹਿਰਮੇ, ਬੁਰਜ ਮੇਰੀ ਮੁੱਠੀ ਵਿੱਚ ਕੀ।
ਬੁਰਜ ਮੇਰੀ ਮੁੱਠੀ ਵਿੱਚ ਕੀ।
ਇਹੋ ਜਿਹੇ ਗੀਤ ਕੁੜੀਆਂ ਵੀ ਗਾਣ, ਕੁੜੀਆਂ ਵੀ ਹੁਣ ਮੈਂ ਕਰ ਦੂੰ ਤੇਰੀ ਜਾਨ ਲੱਗੇ ਆ ਕਰ ਦੂੰ, ਪਤਾ ਨਹੀਂ ਕੀ ਗਾਈ ਗਾਈ ਜਾਂਦੇ।
ਹਾਂ ਹਾਂ
ਤੇ ਸਾਜ਼ ਬਹੁਤੇ ਹੁੰਦੇ ਆ ਤੇ ਆਵਾਜ਼ਾਂ ਸੁਣਦੀਆਂ ਨਹੀਂ ਹੈ।
ਪਹਿਲਾਂ ਆਵਾਜ਼ਾਂ ਸੁਣਦੀਆਂ ਸੀ, ਸਾਜ਼ ਹਿਸਾਬ ਦੇ ਹੁੰਦੇ ਸੀ।
ਹਾਂ, ਸੋ ਮੈਂ ਨਿੰਦਦੀ ਨਹੀਂ ਕਿਸੇ ਨੂੰ, ਅਹ, ਨਿੰਦੋ ਨਿੰਦ ਤੇ ਤੇ ਥੋੜਾ ਬਹੁਤ ਕਿਸੇ ਨੂੰ ਦੁੱਖ ਵੀ ਲੱਗਦਾ ਹੈ। ਸੋ ਇਹ ਹੈ, ਸਿਆਣੇ ਬਣੋ ਸਾਰੇ, ਗਾਣ ਵਾਲੇ ਵੀ ਔਰ ਸੁਣਨ ਵਾਲੇ ਵੀ। ਸੁਣਨ ਵਾਲੇ ਵੀ ਉਦਾਂ ਦੇ ਹੋਏ ਹੋਏ ਆ।
ਹਾਂ।
ਹਾਂ, ਉਹ ਵੀ ਬਸ ਉਦਾਂ ਦੇ ਹੀ ਹੋਏ ਹੈ। ਸੋ ਇਸ ਵਾਤਾਵਰਨ ਨੂੰ ਥੋੜਾ ਜਿਹਾ ਸੰਭਾਲੋ। ਔਰ ਹਾਂ, ਤੂੰ ਕੀ ਕਹਿੰਦਾ ਸੀ?
ਅੱਜ ਅੱਜ ਵੀ ਬਾਈ ਤੁਸੀਂ ਦੇਖੋ ਵੀ ਇੱਕ ਬਜ਼ੁਰਗ ਆ ਹਨਾ, ਬਜ਼ੁਰਗ, ਤੁਸੀਂ ਬਜ਼ੁਰਗਾਂ 'ਚ ਬੈਠ ਕੇ ਤਸਵੀਰਾਂ ਮਤਲਬ ਖਿਚਵਾਈਆਂ, ਤੁਹਾਨੂੰ ਲੱਗਿਆ ਵੀ ਉਹਨਾਂ ਅਹ, ਉਹ ਦੌਰ ਸੀਗਾ ਜਿਹੜੇ ਉਹਨਾਂ ਦੌਰ ਤੇ ਸੀਗੇ ਬਜ਼ੁਰਗ ਜਿਹੜੇ ਤੁਹਾਡੇ ਗੀਤ ਮਾਣਦੇ ਰਹੇ ਆ।
ਹਾਂ ਹਾਂ ਮੈਨੂੰ ਹਾਂ।
ਇੱਕ ਵੀ ਬਾਈ ਜਿਵੇਂ ਹੁਣ ਗਰਮੀ ਬਹੁਤ ਆ ਹਨਾ, ਤੇ ਇੱਕ ਇਹ ਕਹਿ ਸੁਨੇਹਾ ਦੇ ਕੇ ਵੀ ਜਾਓ ਵੀ ਜਿਵੇਂ ਅ, ਰੁੱਖ ਤੇ ਕੁੱਖ ਇਹ ਦੋਨੇ ਬਚਾਉਣ ਦੀ ਲੋੜ ਆ, ਵੀ ਰੁੱਖਾਂ ਨੂੰ ਬਚਾਉਣ ਦੀ ਲੋੜ ਆ।
ਹਾਂ।
ਅ, ਜੇ ਕਿਸੇ ਟਾਈਮ ਤੇ ਕਰੋਨਾ ਆ ਗਿਆ ਸੀਗਾ, ਵੇਖੋ ਆਕਸੀਜਨ ਨਹੀਂ ਮਿਲਦੀ ਸੀ ਹਵਾ, ਤੇ ਰੁੱਖਾਂ ਨੂੰ ਅਸੀਂ ਕੱਟ ਰਹੇ ਹਾਂ।
ਹਾਂ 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 ਇਹ ਮੈਂ ਆਉਣ ਵਾਲੇ ਜਨਰੇਸ਼ਨ ਨੂੰ, ਆ ਤੁਹਾਡੇ ਪਿੰਡਾਂ ਦੇ ਲੋਕਾਂ ਨੂੰ ਵੀ ਕਹੂੰਗੀ, ਆਪਣੇ ਜੇ ਜਿੰਨੀ ਵੀ ਖੇਤੀਬਾੜੀ ਤੁਹਾਡੀ ਜਗ੍ਹਾ ਹੈਗੀ, ਉਹਦੇ ਆਲੇ ਦੁਆਲੇ ਅ- ਦਰਖਤ ਹੀ ਲਾ ਲੈਣ ਚਾਰ, ਉਹ ਬਹੁਤ ਵਧੀਆ ਹੈ। ਸੋ ਆਉਣ ਵਾਲੀ ਜੇ ਜਨਰੇਸ਼ਨ ਹੈ ਜਿਹੜੀ ਮੇਰੀ, ਉਹਨਾਂ ਨੂੰ ਵੀ, ਬੱਚਿਆਂ ਨੂੰ ਵੀ ਕਹੂੰਗੀ, ਨਸ਼ਿਆਂ ਤੋਂ ਮੁਕਤ ਰਹੋ। ਨਸ਼ੇ ਬੇ ਜ਼ਿੰਦਗੀ ਬਹੁਤ ਕੀਮਤੀ ਹੈ, ਮਸਾਂ ਮਿਲੀ ਹੈ। ਸੋ ਦਰਖਤਾਂ ਵੱਲ ਜ਼ਿਆਦਾ ਧਿਆਨ ਦਿਓ, ਦਰਖਤਾਂ ਵੱਲ ਜ਼ਿਆਦਾ ਧਿਆਨ ਦਿਓ। ਹਰਿਆਵਲ ਜਿੰਨੀ ਤੁਹਾਡੇ ਪਿੰਡ 'ਚ ਹੋਊਗੀ, ਤੁਹਾਡੇ ਪਿੰਡ 'ਚ ਠੀਕ ਹੈ, ਖੇਤੀ ਤੁਸੀਂ ਕਰਦੇ ਹੋ, ਬਹੁਤ ਵਧੀਆ ਅਮ, ਮਿਹਨਤ ਕਰਦੇ ਹੋ, ਪਰ ਦਰਖਤ ਵੀ ਲਾਓ। ਦਰਖਤ ਤੁਸੀਂ ਫਰੂਟਾਂ ਦੇ ਲਾ ਲਓ, ਆਹ ਨਿੰਮ ਲਾਓ, ਨਿੰਮ ਜ਼ਿਆਦਾ ਬੈਟਰ ਚੰਗੀ ਹੁੰਦੀ ਹੈ, ਕਿਉਂਕਿ ਇਹ ਉਹ ਮਤਲਬ ਅੱਖਾਂ ਅੱਖਾਂ ਫੋੜੇ ਪਰ ਬਿਮਾਰੀਆਂ ਤੋਂ ਦੂਰ ਕਰਦੀ।
ਹੂੰ। ਆਹੋ, ਬਿਮਾਰੀਆਂ ਤੋਂ ਵੀ।
ਨਿੰਮ ਦੇ ਪੱਤੇ ਆਪਣੇ ਖਾ ਲਓ ਤੁਸੀਂ, ਤਾਂ ਠੀਕ ਰਹਿੰਦੇ ਹੋ। ਸ਼ੂਗਰ ਵਗੈਰਾ ਨਾਲ ਜਾਂ ਮੂਲੀਆਂ ਅਸੀਂ ਵੈਸੇ ਮੈਂ ਬੱਚੇ ਬ- ਬਚਪਨ 'ਚ ਬਹੁਤ ਮੂਲੀਆਂ ਖਾਧੀਆਂ, ਸਾਡੇ ਕੋਲ ਨਿੰਮ ਹੁੰਦੀ ਸੀ।
ਅਨਮੋਲ ਜਾਂ ਕਰੋ ਜਾਂ ਦਵਾਈਆਂ। ਹਾਂਜੀ।
ਆਕਸੀਜਨ ਮਿਲਦੀ ਹੈ ਜੀ।
ਹਾਂ, ਬਹੁਤ ਖਾਧੀਆਂ, ਬਹੁਤ ਮਿੱਠੀਆਂ, ਉਹੀ ਸਾਨੂੰ ਅੰਬਾਂ ਵਰਗੀਆਂ ਲੱਗਦੀਆਂ ਸੀ।
ਹੂੰ।
ਸੋ
ਤੇ ਬੀਬਾ ਜੀ, ਇੱਕ ਵੈਸੇ ਤਾਂ ਕਲਾਕਾਰ ਨੂੰ ਸਾਰੇ ਗੀਤ ਹੀ ਆਪਣੇ ਬੜੇ ਅਹ, ਅਹ, ਪਿਆਰੇ ਹੁੰਦੇ ਆ ਨਾ, ਕੋਈ ਇਹੋ ਜਿਹਾ ਦਿਲ ਦੇ ਨੇੜੇ ਗੀਤ ਜਿਹੜਾ ਹੁਣ ਵੇਖੋ ਗੀਤ ਵੱਜ ਰਹੇ ਸੀ ਜਦੋਂ ਤੁਸੀਂ ਆ ਰਹੇ ਸੀ, ਨਾਨਕ ਵੀਰਾ ਵੀ ਤੈਨੂੰ ਘੋੜੀ ਚੜਾਉਣੀ ਹੈ, ਖਾਲੀ ਘੋੜੀ ਹਿਣਕਦੀ, ਤੇ ਅਸੀਂ ਅੱਲ੍ਹੜਪੁਣੇ ਵਿੱਚ ਅੱਖੇ ਐਵੇਂ ਅੱਖੀਆਂ ਲਾ ਬੈਠੇ ਜੇ, ਇਹੋ ਜਿਹੇ ਗੀਤ ਕਿਹੜੇ ਗੀਤ ਵਧੀਆ ਲੱਗਦੇ ਤੁਸੀਂ?
ਹਾਂ ਹਾਂ। ਹਾਂਜੀ।
ਜਿਵੇਂ ਰਾਣੋ ਫਿਲਮ 'ਚ ਗੀਤ ਵੀ ਸੀਗੇ ਤੁਹਾਡੇ, ਹੋਰ ਫਿਲਮਾਂ 'ਚ ਵੀ ਗਾਏ ਜੀ।
ਹਾਂ, ਨਹੀਂ, ਗੀਤ ਸਾਡੇ ਅਹ, ਮਹਾਰਾਜ ਦੀ ਕਿਰਪਾ ਨਾਲ ਸਾਰੇ ਹੀ ਚੰਗੇ ਸੀਗੇ। ਤੇ ਇੱਕ ਅਹ, ਸੀਗਾ ਇੱਕ ਗੀਤ, ਘੜਿਆ ਝਨਾਂ ਚੋਂ ਮੈਨੂੰ ਲਾ ਦੇ ਪਾਰ ਵੇ।
ਹਾਂ,
ਹਾਂ, ਤੇ ਉਹ ਵੀ ਮੇਰੇ ਮਨ ਨੂੰ ਬਹੁਤ। ਇੱਕ ਲੈ ਖਬਰ ਨਿਆਣੀ ਦੀ ਬਾਬਲਾ ਦਾ।
ਵਾਹ ਵਾਹ, ਦਰਦ ਵੰਡਾਲਾ ਧੀ, ਕੀ ਬਾਤ।
ਹਾਂ ਹਾਂ। ਤੇ ਗੀਤ ਤਾਂ ਸਾਰੇ ਸਾਡੇ ਜੇ ਦੇਖਿਆ ਜਾਵੇ ਤੇ ਮੁੱਕ ਗਈ ਫਿਲਮ ਵਿੱਚੋਂ ਯਾਰੋ ਹਾਸੇ ਦਾ ਗੀਤ ਸੀ ਬਹੁਤ, ਅਮਲੀ ਦਾ, ਉਹ ਅੱਖਾਂ ਕੇ ਸਾਹਮਣੇ ਸੀਨ ਆ ਜਾਂਦਾ, ਅਮਲੀ ਕੀ ਕਰਦਾ ਹੋਣਾ, ਉਹਦੀ ਘਰ ਵਾਲੀ ਕਿਵੇਂ ਦੂਜੀ।
ਹਾਂ,
ਇੱਕ ਸਾਡਾ ਗੀਤ ਸੀਗਾ, ਦੁਪਹਿਰੇ ਕੁੱਤੀ ਭੌਂਕਦੀ ਸਾਧ ਦੀ।
ਮਲਕੀ ਕੀ ਮਾਂ ਜੀ ਇੱਕ ਕਿੰਨਾ ਵਧੀਆ ਸੀ।
ਹਾਂ, ਮਲਕੀ ਕੇ ਮਾਂ, ਹਾਂ।
ਹਾਂ, ਇੱਕ ਇੱਕ ਬੀਬਾ ਜੀ, ਜਦੋਂ ਅਖਾੜਾ ਲੱਗਦਾ ਸੀ ਤੇ ਸਦੀਕ ਸਾਹਿਬ ਥਬੂਕਾ ਜਿਹਾ ਮਾਰ ਕੇ ਆਉਂਦੇ ਸੀ ਤੇ ਉਹ ਲੱਗਦਾ ਸੀ ਵੀ ਪੈਰ ਨੰਗੇ ਵੀ ਹੁੰਦੇ ਆ। ਕਈ ਵਾਰੀ ਐ ਨਹੀਂ ਹੋ ਗਿਆ ਵੀ ਅਹ, ਪੈ- ਸਟੇਜ ਤੇ ਤੁਹਾਡੇ ਪੈਰ ਨੰਗੇ ਸੀ, ਹਨਾ?
ਲੈ ਮਹਿਸੂਸ ਨਹੀਂ ਹੁੰਦਾ ਸੀਗਾ।
ਉਹ ਐਕਟਿੰਗ ਹੁੰਦੀ ਸੀ ਸਾਡੀ, ਐਕਟਿੰਗ।
ਜਿਵੇਂ ਸੌ ਦੇ ਨੋਟ ਤਾਂ ਮੈਨੂੰ ਲੱਗਦੀ ਅਹ, ਉਹਦੇ ਤੇ ਕਿੰਨੀ ਵਧੀਆ ਐਕਟਿੰਗ ਆ ਸਦੀਕ ਸਾਹਿਬ ਦੀ ਵੀ, ਹਨਾ?
ਹਾਂ, ਨਹੀਂ, ਗੁੱਡ ਐਕਟਰ ਭਾਜੀ।
ਕਿ- ਕਿੰਨਾ ਕਿੰਨਾ ਸਮਾਂ ਗਾਇਆ ਜੀ ਨਾਲ ਲਗਾਤਾਰ ਵੀ, ਜਿਵੇਂ ਤੁਸੀਂ ਕਦੋਂ ਤੋਂ ਸ਼ੁਰੂਆਤ ਹੋ ਗਈ ਸੀ?
ਹਾਂ, ਮੈਂ ਪੈਂਤੀ ਛੱਤੀ ਸਾਲ ਗਾਇਆ ਤੇ ਬਾਕੀ ਸਭ ਠੀਕ ਹੈ। ਅਹ ਮੈਂ ਗਾਂਧੀ ਤਾਂ ਉਦੋਂ ਪਹਿਲਾਂ ਦੀ ਸੀ।
ਤੇ ਹੁਣ ਤਾਂ ਸਦੀਕ ਸਾਹਿਬ ਐਮਪੀ ਬਣ ਗਏ, ਅਹ, ਮੰਨ ਲਓ ਇੱਕ ਮੰਤਰੀ ਬਣ ਗਏ, ਹਨਾ, ਤੇ ਮਿਲਦੇ ਰਹਿੰਦੇ ਆ ਜੀ?
ਹਾਂ, ਮਿਲਦੇ ਰਹਿੰਦੇ ਆ, ਮਿਲਦੇ ਰਹਿੰਦੇ ਆ, ਹਾਂ।
ਹਾਂ, ਠੀਕ, ਚਲੋ। ਅੱਛਾ ਅੱਛਾ ਅੱਛਾ, ਠੀਕ ਹੈ। ਚਲੋ ਬੀਬਾ ਜੀ, ਬਹੁਤ ਧੰਨਵਾਦ। ਗਰਮੀ ਵੈਸੇ ਜ਼ਿਆਦਾ ਕਰਨੀ ਤਾਂ ਕਿਤੇ ਫੇਰ ਗੱਲਬਾਤ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।
ਹਾਂ, ਤੁਹਾਨੂੰ ਮਿਲ ਕੇ ਗਰਮੀ ਗੁਰਮੀ ਯਾਦ ਆ। ਪੱਖਾ ਚਲਾ ਦਿਓ।
ਛੱਡ ਦਿਓ ਪੱਖਾ ਜੀ।
ਹਾਂਜੀ, ਸੋ ਤੁਹਾਡੇ ਚੈਨਲ ਨੂੰ ਮਹਾਰਾਜ ਤਰੱਕੀ ਤੇ ਬਖਸ਼ੇ।
ਹਾਂ, ਧੰਨਵਾਦ ਜੀ, ਧੰਨਵਾਦ।
ਬੀਬਾ ਜੀ, ਤੁਹਾਡੇ ਅਖਾੜੇ ਦੀਆਂ ਲਾਸਟ ਬੋਲੀਆਂ ਨੂੰ ਅਸੀਂ ਬਾਬੇ ਨਾਨਕ ਵਾਲੀ ਗੱਲ ਦੀ ਜਿਹੜੀ ਲਾਸਟ ਬੋਲੀ ਆਈ ਬਾਬਾ ਨਾਨਕ,
ਉਹ ਉਹ ਥੋੜਾ ਜਿਹਾ ਕੋਈ ਗੀਤ ਵੀ ਆਓ ਕਰਦੇ ਜੀ।
ਬੜਾ ਸੋਹਣਾ ਲੱਗਦਾ ਸੀ ਜਦੋਂ ਤੁਸੀਂ ਲਾਸਟ ਤੇ ਬੋਲੀਆਂ ਗਾਉਂਦੇ ਸੀ।
ਉਹ ਸਾਡਾ ਅਲਾਰਮ ਹੁੰਦਾ ਸੀ ਜੀ।
ਹਾਂਜੀ।
ਟਾਈਮ ਹੋ ਗਿਆ।
ਹੁਣ ਖਤਮ।
ਗੋਰੀ ਗੋਰੀ ਕੁੜੀਆਂ ਨਹੀਂ ਮੈਂ ਜਵਾਨੀ ਹੈ, ਤੜਕੇ ਉੱਠ ਕੇ ਰੜਕਾਂਗੇ ਜਿਹੜੇ ਆਂਗੇ ਰਤੀ ਦੀ। ਬੜੇ ਸੋਹਣੀ ਐਕਟਿੰਗ ਨਾਲ ਤੁਸੀਂ ਉਹ ਬੋਲੀਆਂ ਪਾਉਂਦੇ ਸੀ। ਸਾਡੀ ਉਹ ਬੜਾ ਹਮੇਸ਼ਾ ਹੀ ਯਾਦ ਰਹਿਣੀ ਉਹ ਗੱਲਾਂ।
ਹਾਂ, ਮੈਨੂੰ ਵੀ ਉਹ ਯਾਦ ਰਹਿ ਗਈਆਂ, ਹੁਣ ਹੁੰਦੀਆਂ ਸੋ ਚਲੋ, ਸਮਾਂ ਬੀਤ ਗਿਆ, ਵਧੀਆ ਵਧੀਆ ਬੀਤ ਗਈ।
ਹਾਂਜੀ। ਹਾਂਜੀ।
ਹਾਂ, ਅੱਗੇ ਨੂੰ ਜਿਹੜੀ ਹੈਗੀ ਹੈ ਮਾੜੀ ਮੋਟੀ ਮਾ- ਬਾਬੇ ਨੇ ਦਿੱਤੀ ਜੇ।
ਦੇਣਾ ਚਾਹੁੰਦੇ ਆ ਵੀ ਜਿਵੇਂ ਹੁਣ ਅਹ, ਤੀਆਂ ਦਾ ਤਿਉਹਾਰ ਆ ਰਿਹਾ, ਹੁਣ ਸਾਉਣ ਦਾ ਮਹੀਨਾ ਆ ਰਿਹਾ, ਤੇ ਤੀਆਂ ਵੀ ਪਿੰਡਾਂ ਚੋਂ ਕੋਈ ਸਾਂਝੇ ਜਿਹੜੇ ਪਿੰਡ ਸੀ ਉਹਦੇ ਜਿੱਥੇ ਤੀਆਂ ਲੱਗਦੀਆਂ ਸੀ, ਪਿੱਪਲ ਬੋਹੜ ਵੀ ਅਸੀਂ ਵੜਤੇ ਹਨਾ, ਤੇ ਉਹ ਕੀ ਸੁਨੇਹਾ ਦੇਣਾ ਚਾਹਣਗੇ ਅੱਜ ਦੀ ਜਿਹੜੀ ਜਨਰੇਸ਼ਨ ਨੂੰ, ਜਿਹੜੀਆਂ ਬੀਬੀਆਂ ਨੂੰ?
ਆ, ਆ, ਮੈਂ ਨਾ ਰੋਪੜ ਸ਼ਹਿਰ ਪਿੰਡ ਚੋਂ ਆ।
ਹਾਂਜੀ।
ਤੇ ਸਾਡੇ ਇੱਕ ਬਹੁਤ ਵੱਡਾ, ਜਿਵੇਂ ਹੁਣ ਬੋਹੜ ਦੇ ਥੱਲੇ ਸੀ ਆਪਾਂ ਸਨਮਾਨ ਮੇਰਾ ਹੋਇਆ।
ਹਾਂਜੀ।
ਤੇ ਏਦਾਂ ਹੀ ਬੋਹੜ ਸੀ, ਉਹ ਬਹੁਤ ਪੁਰਾਣਾ ਬੋਹੜ ਸੀ। ਮੈਂ ਮੈਂ ਉਹ ਬੋਹੜ ਦੇ ਪੱਤੇ ਤੋੜ ਕੇ ਲਿਆਂਦੀ ਸੀ, ਉਹ ਲੱਕੜ ਦੀ ਪੱਟੀ ਹੋਣੀ ਤਕੜੀ ਹੁੰਦੀ ਸੀ।
ਅੱਛਾ ਜੀ। ਜੀ।
ਹੁਣ ਉਹ ਜੋ ਦੇਖਦੇ ਹਾਏ ਹਾਏ ਕਰ ਲੈਂਦੇ ਸੀ ਹੁਣ।
ਉਦੋਂ ਪੀਂਘਾਂ ਝੂਟਦੇ ਹੋਵੋਗੇ ਜੀ ਪ- ਪਿੱਪਲਾਂ ਤੇ
ਬਹੁਤ ਪੀਂਘਾਂ। ਮੈਂ ਤਾਂ ਪੁਰਾਣਾ ਸਮਾਂ ਵੀ ਦੇਖਿਆ ਤੇ ਨਵਾਂ ਵੀ ਦੇਖਿਆ, ਉਦੋਂ ਵਿਚਕਾਰਲਾ ਵੀ ਦੇਖਿਆ, ਚੰਗਾ ਵੀ ਦੇਖਿਆ, ਮਾੜਾ। ਬਹੁਤ ਅਸੀਂ ਧਰਤੀ ਤੋਂ ਹੀ ਉੱਠੇ ਸੀ। ਮੈਂ ਤਾਂ ਲੱਗਦਾ ਮੈਂ ਧਰਤੀ 'ਚ ਪੈਦਾ ਹੋਈ ਸੀ।
ਹਾਂ।
ਸੋ ਹਾਂ, ਬਹੁਤ।
ਫਿਲਮਾਂ 'ਚ ਵੀ ਵਧੀਆ ਕੀਤਾ ਜੀ ਤੁਸੀਂ, ਜਿਵੇਂ ਅਹ, ਪੰਜਾਬੀ ਫਿਲਮਾਂ 'ਚ ਬਹੁਤ ਕਈ ਕਈ ਫਿਲਮਾਂ 'ਚ।
ਹਾਂ, ਗਾਇਆ ਬਹੁਤ ਆ ਮੈਂ। ਐਕਟਿੰਗ, ਮੈਨੂੰ ਐਕਟਿੰਗ ਦਾ ਇੰਨਾ ਸ਼ੌਕ ਨਹੀਂ ਸੀ ਕਿਉਂਕਿ
ਨਹੀਂ, ਅਦਾਕਾਰੀ ਵੀ ਤੁਸੀਂ ਵਧੀਆ ਕਰਦੇ ਰਹੇ ਹੋ ਨਾਲ ਜਿਹੜੀਆਂ ਫਿਲਮਾਂ ਚ, ਰਾਣੋ 'ਚ ਤਾਂ ਬ- ਬੜੀ ਉਹ।
ਹਾਂ ਹਾਂ, ਬਸ ਉਹ ਸਾਫ ਸੁਥਰਾ ਜਿਹਾ ਰੋਲ ਸੀ ਤਾਂ ਕਰ ਲਿਆ। ਮਾਨ ਸਾਹਿਬ ਨੇ ਲਿਖਤਾ ਸੀ ਬਹੁਤ ਵਧੀਆ।
ਜੀ।
ਮੇਰੇ ਮੇਰਾ ਮੇਰਾ ਉਹ ਦੇਖ ਕੇ ਨਾ ਵੀ ਗੁੱਡੋ ਇਹ ਕਰ ਦੂਗੀ।
ਚਲੋ ਸਾਡੇ ਲਈ ਫਿਰ ਕਹੀਏ।
ਹਾਂਜੀ।
ਵੀ ਰਣਜੀਤ ਜੋ ਵੀ ਮੇਰਾ ਨਾਮ ਹੈ। ਹਾਂ, ਨਹੀਂ ਨਹੀਂ, ਰਾਣੋ ਚ ਰਾਣੋ ਸੀ।
ਰਾਣੋ 'ਚ। ਸੈਦਾ ਜੋਗਣ ਪਹਿਲਾਂ
ਤੇ ਉਹਨਾਂ ਨੇ ਮੇਰੇ ਸੁਭਾਅ ਦੇ ਮੁਤਾਬਕ ਹੀ ਉਹ ਕੀਤਾ ਸੀ।
ਜੀ।
ਰਾਣੋ ਬਾਅਦ ਚ।
ਸੁਰਜੀਤ।
ਕਾਲ ਹੁੰਦਾ ਦੀ ਭਾਵਨਾ ਪਰ ਹੈਗੀ ਇੱਥੇ।
ਅਕਲ ਚਾਹੀਏ।
ਚਲੋ, ਬਹੁਤ ਧੰਨਵਾਦ ਜੀ।
ਪਿੰਡ ਬੋਲਣ ਨੂੰ ਆਏ ਤੋਂ ਕਹੇ ਜਾ ਲੱਗੇ।
ਹਾਂ ਬੀਬਾ ਜੀ, ਜਿਵੇਂ ਬੁਰਜ ਮਹਿਮਾ ਪਿੰਡ ਆ ਜੀ ਇਹ ਬਠਿੰਡੇ ਜ਼ਿਲ੍ਹੇ ਦਾ ਇੱਕ, ਜਿਹੜਾ ਵੇਖੋ ਇਹਨਾਂ ਨੇ ਚੋਣ ਵੀ ਕੀ ਕੀਤੀ ਆ ਵੀ ਜੋ ਤੁਹਾਡਾ ਸਨਮਾਨ ਕਰਨਾ ਸੀ, ਇੱਕ ਬੋਹੜ ਦੇ ਇੱਕ ਬਰੂਟਾ ਇੱਕ ਬਹੁਤ ਵੱਡਾ ਵੀ ਉਹਦੇ ਥੱਲੇ ਇੱਕ ਠੰਡੀ ਮਿੱਠੀ ਸਾਹ ਦੇ ਹੇਠ ਕੀਤਾ।
ਆ ਪੁਰਾਣਾ ਜ਼ਮਾਨਾ ਮੈਨੂੰ ਯਾਦ ਆ ਗਿਆ ਸੀ, ਤੇ ਜੇ ਮੈਂ ਮਿਊਜ਼ੀਸ਼ੀਅਨ ਲਿਆਂਦੇ ਹੁੰਦੇ ਮੈਂ ਤਾਂ ਖਾੜਾ ਵਾਂਗੂ ਕਰ ਦੇਣਾ ਸੀ।
ਹਾਂ,
ਇਹਨੇ ਮਨਾ ਕੀਤਾ ਬਰਾਤ।
ਅੱਛਾ, ਮਲਕੀਤ ਸਿੰਘ ਨੇ ਮਨਾ ਕਰਤਾ ਜੀ।
ਆ ਕਹਿੰਦਾ ਨਹੀਂ, ਉਹ ਫਿਰ ਜ਼ਿਆਦਾ
ਨਹੀਂ, ਫਿਰ ਬੁਲਾ ਲਾਂਗੇ ਜੀ ਅਸੀਂ, ਹੋਰ ਪ੍ਰੋਗਰਾਮ ਪਿੰਡ ਰੱਖ ਲੈਂਦੇ ਨਾਲ ਅਸੀਂ ਦਿਉਣ ਰੱਖ ਲਾਂਗੇ ਜੀ।
ਉਹ ਫੇਰ ਆ ਜਾਂਗੇ। ਹਾਂ
ਅਸੀਂ ਤੁਹਾਡੇ ਸਿਹਤ ਦੇ ਮੁਤਾਬਕ ਹੀ ਰੱਖਿਆ ਸੀ ਵੀ ਚੱਲ ਥੋੜਾ ਟਾਈਮ ਲਾਂਗੇ ਤਾਂ ਕਈ ਵਾਰੀ ਸਾਨੂੰ ਥੋੜਾ ਜਿਹਾ ਹੁੰਦਾ ਵੀ
ਹਾਂ
ਨਹੀਂ ਵੱਡਾ
ਹਾਂ ਨਹੀਂ ਹਾਂ, ਇਹ ਬਹੁਤ ਬਹੁਤ ਸਾਹਿਬ ਬਹੁਤ ਨੇ ਚੰਗੇ ਲੋਕਾਂ ਦਾ ਇਸ ਦਰਸ਼ਨ ਕਰਾ।
ਵਧੀਆ ਹੈ।
ਉਧਰ ਬੋਰਡ ਦੇਖ ਰਿਹਾ, ਸਾਹਮਣੇ ਖੂਹ ਸੀ ਜੀ, ਕਿੰਨੇ ਵਿੱਢਾ ਜੀ?
ਮੈਂ ਇਹ ਚਾਰ ਮਿੰਟ ਆਖੂਗਾ
ਚਾਰ ਵਿੱਢਾ ਸਾਹਮਣੇ ਖੂਹ ਸੀ ਤੁਹਾਡੇ ਟਰੈਕਟਰ ਵੱਜੀ ਹੁੰਦਾ।
ਹਾਂ, ਖੂਹ ਨੂੰ ਸੰਭਾਲ ਕੇ ਰੱਖੋ।
ਹਾਂ,
ਕਰਦੇ ਹੀ ਮੈਂ ਇਹ ਛੋਟੇ ਮੋਟੇ ਪ੍ਰੋਗਰਾਮ ਮੈਂ ਕਰਾਉਂਦਾ ਹੀ ਰਹਿੰਦਾ ਸਾਲ ਕੁ ਤੋਂ ਛੇ ਕੁ ਮਹੀਨਿਆਂ ਤੋਂ, ਉਦੋਂ ਵੀ ਰੰਗ ਲਾਇਆ
ਤੀਆਂ ਦੀ ਵੀ ਯਾਦ ਤਾਜ਼ਾ ਕਰਾਉਂਦੇ ਰਹਿੰਦੇ ਸਾਲ ਤੋਂ ਜੀ।
ਇੱਥੇ ਇੱਥੇ ਨਾ ਤੁਹਾਡੇ ਤੁਹਾਡੇ ਹੁਣ ਤਾਂ ਨਕਲੀ ਖੂਹ ਬਣਾਉਂਦੇ ਆ, ਜਿਵੇਂ ਮਲਕੀ ਕੀਮੇ ਦਾ ਡਰਾਮਾ ਕਿ ਤੁਸੀਂ ਕਰਾ ਲਓ ਨਾ ਇੱਥੇ ਤਾਂ ਇੰਨਾ ਵਧੀਆ ਰਹੂਗਾ, ਓਰੀਜਨਲ ਸਾਰਾ ਕੁਝ ਹੋਊਗਾ ਨਾ।
ਤੀਆਂ ਵੀ ਹਰ ਸਾਲ ਲਾਉਣੇ ਆ। ਹਾਂ ਹਾਂਜੀ ਨਹੀਂ ਤੇ ਕਹਾ ਨਾ ਧੀਆਂ ਦਾ ਮੇਲਾ ਕਰਾਉਣਾ ਕਿਸੇ ਵੇਲੇ, ਉਦੋਂ ਲਿਆਉਣਾ ਧੀਆਂ ਦਾ ਮੇਲਾ।
ਤੇ ਹਾਂ,
ਪਿੰਡ ਦੀਆਂ ਜਿਹੜੀਆਂ ਕੁੜੀਆਂ ਵਿਆਹੁਣੀਆਂ ਵਿਆਹੀਆਂ
ਧੀਆਂ ਦਾ ਮੇਲਾ ਕਿ ਤੀਆਂ ਦਾ?
ਧੀਆਂ ਦਾ ਧੀਆਂ ਦੇ
ਨਹੀਂ, ਧੀਆਂ ਜਿਹੜੀਆਂ ਵਿਆਹੀਆਂ ਜੀ ਆਪਣੇ ਪੇ ਆਪਦੇ ਸਹੁਰੇ ਘਰ ਚਲੀਆਂ ਗਈਆਂ, ਉਹਨਾਂ ਨੂੰ ਬੁਲਾ ਕੇ
ਹਾਂ, ਆ
ਉਹਨਾਂ ਦੇ ਇੱਥੇ ਬੁਲਾ ਕੇ
ਇੱਥੇ ਉਹਨਾਂ ਦਾ ਉਹਨਾਂ ਦਾ ਸਨਮਾਨ
ਪਾੜੀ ਕੀ ਦਾ?
ਸੱਤਵੇਂ ਵਿੱਚ ਮੰਜੇ ਢਾ ਕੇ ਮੰਜਿਆਂ ਤੇ ਬਿਠਾ ਕੇ
ਮੰਜਿਆਂ ਤੇ ਬੁਲਾ ਕੇ ਨਾ ਜੀ ਸਾਰਾ ਪ੍ਰੋਗਰਾਮ ਉਸ ਤਰੀਕੇ ਨਾਲ ਕਰਨਾ ਉਹਨਾਂ ਨੂੰ, ਬੱਚਿਆਂ ਨੂੰ,
ਪਕੌੜੇ ਚਾਹ ਖਵਾ ਕੇ ਬਸ ਉਹਨਾਂ ਨੂੰ ਲਿਆਉਣਾ ਤੇ ਫੁਲਕਾਰੀ ਪਾ ਕੇ ਲਿਆਉਣੀਆਂ ਜਦੋਂ
ਹਾਂ ਹਾਂ,
ਨਾਲੇ ਉਹ ਮੇਲ ਮੇਲ ਗਲਾਪ ਹੋ ਜਾਣਗੇ, ਕਿਉਂਕਿ ਹੁਣ ਤਾਂ ਤੀਆਂ ਚ ਕੁੜੀਆਂ ਆਉਂਦੀਆਂ ਨਹੀਂ ਜੀ, ਪਹਿਲਾਂ ਪੇਕੇ ਆਉਂਦੀਆਂ ਸੀ।
ਉਹ ਹੌਲੀ ਹੌਲੀ ਸਾਰੇ ਪਿੰਡ ਦੇ ਸਹਿਯੋਗ ਨਾਲ ਕਰਾਂਗੇ ਜਦੋਂ ਕਰਾਵਾਂਗੇ।
ਆਣਗੀਆਂ ਆਣਗੀਆਂ। ਤਾਂ ਹੁਣ ਨਾ ਕੰਜਸਟਡ ਜਿਹਾ ਹੋ ਗਿਆ ਸਾਰਾ ਕੁਝ।
ਹਾਂ,
ਹਾਂ, ਤੇ ਇੰਨਾ ਵੇਲ ਹੀ ਨਹੀਂ ਕਿਸੇ ਕੋਲ ਵੀ ਆ ਕੇ ਦਸ ਮਿੰਟ।
ਵੇਲ ਕੱਢਣਾ ਹੀ ਪੈਂਦਾ ਜੀ, ਇੱਥੋਂ ਕੀ ਲੈ ਜਾਣਾ ਪਤਾ ਨਹੀਂ ਬੰਦੇ ਨੇ ਕਦੋਂ ਚੱਲ ਜਾਣਾ।
ਰੁ- ਰੁੱਝ ਗਈ ਦੁਨੀਆ ਜੀ ਜ਼ਿਆਦੇ, ਜੇ ਪੈਸੇ ਦੀ ਦੌੜ ਚ ਪੈ ਗਈ ਜੀ ਦੁਨੀਆ ਕੱਲੀ।
ਹਾਂ, ਪੈਸੇ ਦੀ ਦੌੜ 'ਚ ਨਹੀਂ, ਅਸੀਂ ਤਾਂ ਸਾਡੇ ਸੱਭਿਆਚਾਰ ਨੂੰ ਜਿਉਂਦਾ ਰੱਖਣ ਦੀ ਦੌੜ 'ਚ ਆ ਜਾਂ ਮਿਲਵਰਤਨ।
ਜੇ ਤੂੰ ਤੁਹਾਡੇ ਵਰਗੇ ਸਾ
ਸਾਨੂੰ ਖੁਸ਼ੀ ਤਾਂ ਪਿੰਡ ਦੇ ਬੰਦਿਆਂ ਨੂੰ ਮਿਲ ਕੇ ਹੋ ਜਾਂਦੀ ਹੈ।
ਹੂੰ
ਹਾਂ, ਕਿਆ ਬਾਤ।
ਸਾਨੂੰ ਪਿੰਡ ਦੇ ਬੰਦੇ ਮਿਲ ਜਾਣ ਨਾ, ਸਾਡੇ ਤੋਂ ਵੱਡੀ ਖੁਸ਼ੀ ਕੋਈ ਨਹੀਂ।
ਮੈਨੂੰ ਮੈਨੂੰ ਵੀ ਮੈਨੂੰ ਵੀ ਪੁਰਾਣੇ ਬੰਦੇ ਮਿਲਣ ਮੈਨੂੰ ਚੰਗਾ ਲੱਗਦਾ।
ਹਾਂ, ਖੁਸ਼ੀ ਉਹ ਆਉਂਦਾ ਜੀ।
ਨਹੀਂ, ਅੱਜ ਵੇਖਿਆ ਜੀ ਤੁਸੀਂ ਪੁਰਾਣੇ, ਇਹਨਾਂ ਇਹੀ ਲੋਕ ਤਾਂ ਸੁਣਦੇ ਰਹੇ ਜੀ ਤੁਹਾਨੂੰ ਜਿਨ੍ਹਾਂ 'ਚ ਤੁਸੀਂ ਅੱਜ ਬੈਠੇ ਸੀ।
ਪੁਰਾਣੇ ਇਹਨਾਂ ਦੀ ਬਦੌਲਤ ਹੀ,
ਹਾਂ,
ਹਾਂਜੀ,
ਇਹਨਾਂ ਦੀ ਬਦੌਲਤ ਨਾਮ ਹੋਇਆ।
ਹਜੇ ਵੀ ਮਾਲਵੇ ਦੇ ਵਿੱਚ ਜਿਹੜੇ ਲੋਕੀ ਮਤਲਬ ਵਾਹੁੰਦੇ ਆ ਜ਼ਮੀਨ ਟਰੈਕਟਰਾਂ ਨਾਲ, ਉਹ ਟਰੈਕਟਰਾਂ ਉੱਤੇ ਤੁਹਾਡੇ ਗਾਣੇ ਚੱਲਦੇ ਆ।
ਹਾਂ
ਹਾਂ,
ਆ ਮੇਰੇ ਮੋਬਾਈਲ 'ਚ ਪੰਜਾਹ ਗਾਣੇ ਆ ਜੀ ਤੁਹਾਡੇ ਜੀ, ਤੇ ਅਸੀਂ ਸੁਣਦੇ ਨਹੀਂ, ਹੋਰ ਕੋਈ ਗਾਣੇ ਨਹੀਂ ਸੁਣਦੇ ਕੋਈ ਦੂਜੇ।
ਹਾਂ ਹਾਂ, ਹੁਣ ਸਾਊਂਡ ਵਾਲਾ ਚੰਗਾ ਸੀ ਗਾਣੇ।
ਰਿੰਕੂ ਰੋਮਾਣਾ ਨੂੰ ਬਹੁਤ ਆਉਂਦਾ
ਆ ਮੇਰੀ ਆਵਾਜ਼ ਪਤਾ ਨਹੀਂ ਲੋਕਾਂ ਨੂੰ ਚੰਗੀ ਬਹੁਤ ਲੱਗਦੀ ਸੀਗੀ, ਤਾਂ ਕੱਲਾ ਕੱਲਾ ਲਫ਼ਜ਼ ਸਮਝ ਆਉਂਦਾ ਸੀ।
ਬਹੁਤ ਚੰਗੀ ਹੈ। ਹਾਂ,
ਐ ਬੀਬਾ ਜੀ, ਉਹ ਵੈਸੇ ਜੇ ਸੱਚ ਦੱਸੀਏ ਸੁਣ।
ਗਾਉਣ ਵਾਲਾ ਢੰਗ ਹੀ ਵੱਖਰਾ ਹੈ।
ਗਾਣਾ ਹੀ ਵਧੀਆ ਵਾਲੀ ਪਿੰਡ ਚਰਚਾ ਕਰਦਾ ਨਹੀਂ ਵੈਰ ਨੇ ਚੁੱਪ ਕਰ ਬਣ ਜਾ ਸਿਆਣੀ।
ਹਾਂ
ਹੂੰ
ਸਦੀਕ ਸਾਹਿਬ, ਹਾਂ, ਉਮਰ ਮੁੰਡੇ ਦੀ ਨਿਆਣੀ।
ਇਹ ਮੇਰੇ ਵਿਆਹ ਵੇਲੇ ਲਾਏ, ਜਦੋਂ ਰਿਕਾਰਡ ਨਹੀਂ ਆਏ ਸਾਰੇ ਨਵੇਂ ਲਾਏ ਸੀ ਬਿਆਸੀ ਚ,
ਹਾਂ
ਕਦੋਂ?
ਸ਼ਰਮੀਲੇ ਉੱਨੀ ਸੌ ਬਿਆਸੀ।
ਹਾਂ, ਪੈਂਦੀ ਹੈ ਛਣਕ ਮੇਰੀ ਬਾਤ।
ਹਾਂ
ਹਾਂ
ਝੱਲਿਆ ਵੇਖੀ ਦੇਵੀ ਤੇ ਝੱਲ ਨਾ ਕਰੀ, ਝੱਲਿਆ ਤੇ ਝੱਲੇ ਵਾਲੀ ਗੱਲ ਆ, ਹੁਣ ਵਾਲਿਆਂ ਨੂੰ ਕਲਾਕਾਰਾਂ ਨੂੰ ਆਉਂਦੀ ਨਹੀਂ ਜੀ।
ਹਾਂ
ਹਾਂ,
ਹਾਂ,
ਤੁਸੀਂ ਝੱਲਾ ਲਫ਼ਜ਼ ਕੋਈ ਪੰਜਾਬੀ ਚ ਉਹਨਾਂ ਨੂੰ ਲਿਖਵਾ ਕੇ ਵਿਖਾਓ ਜੀ, ਸਾਨੂੰ ਸਮਝ ਆਉਂਦੀ ਕੋਈ ਨਹੀਂ ਹੈ।
ਇਹ ਟਾਇਰ ਚੱਕ ਦਿੰਦੇ ਸੀ ਗੱਡੀ ਦੇ ਪਿਛਲੇ, ਕਹਿੰਦੇ ਸੀ ਵੀ ਗੱਡੀ ਦੇ ਵਿੱਚੋਂ ਕੱਢ ਲਈਏ ਰਣਜੀਤ ਕੌਰ ਇੱਥੋਂ ਤੱਕ।
ਵੀ ਨਾ ਜਾਓ, ਇੱਥੇ ਹੀ ਰਹਿ ਜਾਓ।
ਸਹੀ ਗੱਲ ਆ, ਪਿਛਲੇ ਟਾਇਰ ਚੱਕ ਦਿੰਦੀ ਸੀ ਮੰਡੀਰ, ਗਏ ਓਏ ਗਏ ਓਏ,
ਹਾਂ,
ਆ ਉਹ ਵੀ ਆਪਣਾ ਮੇਰੇ ਬੇਟੇ ਦਾ ਵਿਆਹ ਸੀ
ਸਦੀਕ ਨੂੰ ਕਈ ਵਾਰੀ ਰਿਵਾਲਵਰ ਵੀ ਕੱਢਣਾ ਪੈਂਦਾ ਸੀ।
ਹਾਂ,
ਇਹ ਵੇਖਿਆ ਸੀ ਰਾਸ਼ੀ ਇਹਨਾਂ ਆਪਦੇ ਅੱਖੀ ਵੇਖਿਆ।
ਪਚਾਨਵੇਂ ਪਚਾਨਵੇਂ ਲਾਸਟ ਚ ਜਦੋਂ ਸੰਗੀਤ ਤੋਂ ਨਾਲ
ਹੁਣ ਅਖਾੜੇ ਹੀ ਖਤਮ ਹੋ ਗਏ ਜੀ, ਹੁਣ ਕਿੱਥੇ ਅਖਾੜੇ?
ਕੰਧਾਂ ਡਿੱਗ ਪੈਂਦੀਆਂ ਸੀ, ਕੋਠਿਆਂ ਦੀਆਂ ਛੱਤਾਂ ਡਿੱਗ ਪੈਂਦੀਆਂ ਸੀ, ਭਾਰ ਉੱਤੇ ਬੰਦੇ ਚੜ ਜਾਂਦੇ ਸੀ,
ਉਹ ਪਹਿਲਾਂ ਵਕੀਲ ਦੇ ਵਿਆਹ ਤੇ ਮੇਰੇ ਬ੍ਰਦਰ ਸਾਹਿਬ ਦੇ ਵਿਆਹ ਤੇ
ਠੀਕ ਉਹ ਸ਼ਰੀਕਾਂ ਦੇ ਕੋਲੋਂ ਦਰਖਤ
ਹਾਂ, ਮੇਰਾ
ਛੱਤ ਡਿੱਗ ਪੈਂਦੀ ਸੀ ਕਈ ਵਾਰੀ, ਮਤਲਬ ਉੱਤੇ ਇਹਨਾਂ ਲੋਕ ਚੜ੍ਹ ਜਾਂਦੇ।
ਭਾਈ।
ਬੀਬਾ ਜੀ, ਕਿੰਨੇ ਕੁ ਹੋਣੇ ਆ ਅਖਾੜੇ ਤੁਹਾਡੇ ਮੁਤਾਬਕ?
ਬੱਸਾਂ ਹੀ ਲੈ ਜਾਂਦੇ।
ਐਸਾ ਅਖਾੜੇ ਕਿੰਨੇ ਕੁ ਲਾਤੇ ਹੋਣੇ ਆ? ਮੈਨੂੰ ਦੀ ਸੈਂਕੜਿਆਂ ਚ ਕਿ ਹਜ਼ਾਰਾਂ ਦੀ ਗਿਣਤੀ ਚ ਹੋ ਗਏ ਹੋਣੇ?
ਹਾਂਜੀ
ਹਜ਼ਾਰਾਂ ਦੀ ਗਿਣਤੀ ਚ ਹੋਣਗੇ। ਆ ਜਿਹੜੀ ਇੱਥੇ ਪੀੜ੍ਹੀ, ਤੀਜੀ ਪੀੜ੍ਹੀ ਤਾਂ ਤੁਸੀਂ ਉਹ ਮੰਨ ਲਓ ਹੁਣ ਵੀ ਹੈਗੇ ਜਿਹੜੇ ਤੀਜੀ ਪੀੜ੍ਹੀ ਚ ਵੀ ਗਾ ਕੇ ਤੁਸੀਂ ਉਹਨਾਂ ਦੇ ਬੱਚਿਆਂ ਦੇ ਵਿਆਹਾਂ ਤੇ ਗਾ।
ਉਹਨਾਂ ਦੇ ਕਈ ਜਵਾਨ ਜਵਾਨ ਮੁੰਡੇ
ਕਹਿ ਕੇ ਪਏ ਰਹਿੰਦੇ ਆ,
ਦੋ ਵਾਰੀ
ਮੈਨੂੰ ਫੋਨ ਕਰਦੇ ਆ,
ਇੰਨਾ ਕਰਦੀ
ਹਾਂ
ਦੋ ਵਾਰੀ ਤਾਂ ਆਪਣੇ ਹੀ ਆ ਗਏ।
ਆਂਟੀ ਤੁਸੀਂ ਕਿੰਨੇ ਸੋਹਣੇ ਹੁੰਦੇ ਸੀ। ਮੈਂ ਕਿਹਾ ਹੁਣ ਤਾਂ ਉਮਰ ਬੁੱਢੀ ਹੋ ਗਈ ਆ, ਤੁਸੀਂ
ਆਪਣਾ ਗਵਿੰਦਰ ਦਾ ਕਦੋਂ ਵਿਆਹ ਸੀ ਮਲਕੀਤ?
ਆਹ ਦਵਿੰਦਰ ਦਾ ਅਸੀਂ ਤਾਂ ਉਦੋਂ
ਆ ਕੇ ਮਿਲ ਜਾਏ ਆਂਦੇ ਹੈਗੇ ਕਿ
ਹਾਂ,
ਹਾਂ, ਮੈਂ ਚੌਦਾਂ
ਪਤਾ ਨਹੀਂ ਮੇਰੇ ਸਾਹਮਣੇ ਯਾਰ, ਦੋ ਵਾਰੀ ਆ ਗਏ ਘਰ ਦੇ
ਚਾਹ ਪੀ ਲਓ ਜੀ ਹੁਣ।
ਉਸ ਟਾਈਮ ਮੇਰੀ ਮੇਕਅਪ ਦਾ ਵੀ ਨਹੀਂ ਸੀ ਕੁਛ ਪਤਾ ਹੁੰਦਾ ਸੀ।
ਮੇਰੇ ਵਿਆਹ ਤੇ ਵੀ, ਉਹਦੇ ਵਿਆਹ ਤੇ ਵੀ। ਤੀਜਾ ਹੁਣ ਸੁੱਖ ਰੱਖੇ ਇਹਨਾਂ ਦੀ ਉਮਰ ਵੱਡੀ ਹੋਏ, ਮੈਂ ਬੇਟੇ ਦੇ ਵਿਆਹ ਤੇ ਵੀ ਸ਼ਾਇਦ ਬੁਲਾਉਂ।
ਚਲੋ
ਇਹਨਾਂ ਨੂੰ ਪਰਮਾਤਮਾ ਉਮਰ ਦੇ ਵੱਡੀ।
ਚਲੋ, ਬਹੁਤ ਧੰਨਵਾਦ ਜੀ। ਵਾਹਿਗੁਰੂ ਤੰਦਰੁਸਤੀ ਦੇਵੇ ਤੁਹਾਨੂੰ ਤਾਂ ਸਭ ਤੋਂ ਪਹਿਲਾਂ ਤਾਂ ਤੰਦਰੁਸਤੀ ਵੱਡੀ ਨਿਆਮਤ ਆ, ਤੇ ਅਜੇ ਵੀ ਬਹੁਤ ਕੁਝ ਕਰਨ ਵਾਲਾ ਪਿਆ ਜੀ, ਬਹੁਤ ਕੁਝ
ਸਦੀਕ ਵੀ ਸਾਹਿਬ ਵੀ ਸਾਡੇ ਮਿੱਤਰਾਂ ਘਰੇ ਵੀ ਆਏ ਆਪਣੇ, ਆਉਣ ਹੀ ਜਾਂਦੇ।
ਸੰਗੀਤ ਪਹਿਲੀ ਜਵਾਈ ਸਾਡੇ ਜਵਾਈ ਆ ਕੇ ਪਹਿਲਾ ਗੀਤ
ਕਰਨ ਵਾਲਾ ਪਿਆ ਜੀ, ਇਹੀ ਵੀ ਇੱਥੇ ਖਤਮ ਨਹੀਂ ਹੋਇਆ।
ਅੱਛਾ,
ਤੇ ਤੁਹਾਨੂੰ ਤਾਂ ਦੇਖ ਕੇ ਸਾਰਾ ਕੁਝ ਯਾਦ ਆ ਜਾਂਦਾ ਜੀ।
ਸਾਡੇ ਪਿੰਡ ਹੈ,
ਵੇਖੋ ਇੰਨਾ ਕੁਝ, ਤੁਸੀਂ ਤਾਂ ਭਾਵੇਂ ਖੜ ਹੀ ਜਾਓ ਆ ਕੇ ਵਿੱਚ, ਉਹੀ ਬਹੁਤ ਵੱਡੀ ਗੱਲ ਆ ਜੀ।
ਉਹਦਾ ਨਾਮ ਆ ਕੇ ਹੈ ਲੋਕ ਨਾ ਸਾਨੂੰ ਕਹਿੰਦੇ ਯਾਰ ਨਹੀਂ, ਇਹ ਤਾਂ ਰਣਜੀਤ ਕੋਲੇ ਤੁਹਾਡਾ ਹੀ ਮਰਜ਼ੀ
ਹਾਂ, ਮੈਨੂੰ ਕਹਿੰਦੇ
ਨਹੀਂ ਜੀ, ਮੈਂ ਹੁਣ ਕਿਤੇ ਪ੍ਰੋਗਰਾਮ ਤੇ ਜਾਣਾ ਸੀ, ਬਾਈ ਜੀ ਨੇ ਕੱਲ ਹੀ ਫੋਨ ਕੀਤਾ,
ਤੇ ਫਿਰ ਬੇਟੀ ਦਾ ਬਣਾਇਆ
ਬੜੇ ਖੁਸ਼ ਹੋ ਗਏ, ਖੁਸ਼ ਹੋ ਗਏ ਬਹੁਤ।
ਮੈਂ ਕਿਹਾ ਵੀ ਨਹੀਂ ਜਾਂਦੇ, ਮੈਂ ਜਾਂਦੇ ਨਹੀਂ। ਮੈਂ ਕਿਹਾ ਮੈਂ ਤਾਂ ਦੋ ਸਾਲ ਹੋ ਗਏ ਮੈਨੂੰ ਕਹਿੰਦਿਆਂ ਨੂੰ ਵੀ ਬੀਬਾ ਜੀ ਮਿਲਣਾ ਲੁਧਿਆਣੇ ਅਸੀਂ ਇੰਟਰਵਿਊ ਕਰਾਂਗੇ ਜਾ ਕੇ
ਆਪ
ਮੇਰੇ ਮਨ 'ਚ ਦੋ ਸਾਲਾਂ ਦਾ ਸੀ, ਕਦੋਂ ਮੈਨੂੰ ਛੁੱਟੀ ਮਿਲੇ ਤੇ ਕਦੋਂ
ਉੱਥੇ ਮਿਲਾਂਗੇ। ਦੋ ਸਾਲਾਂ ਦਾ ਸਾਡਾ ਚੱਲੀ ਜਾਂਦਾ,
ਸਾਡੇ ਘਰੇ
ਪ੍ਰੋਗਰਾਮ।
ਹਾਂ, ਚੱਲ ਤੇਰੀ ਤੇਰੀ ਸੁੱਖ ਪੂਰੀ ਹੋ ਗਈ।
ਇੰਨਾ ਘੱਟ ਸੀ ਇਹ ਅੱਜ ਲੋਕਾਂ ਦਾ
ਉਹ ਵਾਕਿਆ ਪੂਰੀ ਹੋ ਗਈ ਜੀ ਇਹਨਾਂ ਦੀ।
ਉਹਦੀ ਗੱਡੀ ਉਹਦੇ ਖੁਰ ਬਣਾਉਂਦੇ ਜਾਂਦੇ ਤੇ ਫਿਰ ਤੋਰਨ ਜਾਂਦੇ, ਫਿਰ ਖੁਰ ਬਣਾਉਂਦੇ ਜਾਂਦੇ ਜੀ ਤੁਹਾਨੂੰ ਵੇਖਣ ਨੂੰ ਹੀ।
ਹਾਂ ਹਾਂ, ਇਹ ਸਹੀ ਹੈ।
ਇੱਕ ਵਾਰੀ ਨਹੀਂ ਸ਼ਾਇਦ ਤੁਹਾਡੇ ਨਾਲ ਯਾਦ ਹੋਵੇ ਜੀ, ਸਾਢੇ ਗਿਆਰਾਂ ਅਸੀਂ ਨਰਵਾਣੇ ਖੜਾ ਨਿਕਲ ਚਲੇ ਗਏ ਜੀ, ਨਰਵਾਣਾ ਪਿੰਡ ਤੁਸੀਂ ਨਾ ਵਾਲੇ ਘਰ ਰੁਕੀ ਕੇ ਆ ਗਏ ਤੇ ਲੋਕ ਨਹੀਂ ਪੈ ਕੇ ਲੋਕ ਰਹਿੰਦੇ ਪਏ ਸੀ ਤੇ ਉਹਨਾਂ ਦੀ ਉਹਨਾਂ ਦੇ ਘਰ ਵੰਡੀ ਨੂੰ ਚੱਲ
ਨਰਵਾਣਾ।
ਹੂੰ
ਤੇ ਬਾਅਦ ਉਹਨਾਂ ਦੀ ਗਲੀ ਜਿਵੇਂ ਆ ਗਲੀ ਹੈ ਜੀ, ਆਪਣੀ ਗਲੀ ਦੇ ਅਖੀਰ ਤੇ ਜਾ ਕੇ ਘਰ ਸੀ। ਜਦੋਂ ਉਧਰੋਂ ਵਾਪਸ ਆਏ ਨਾ ਸਦੀਕ ਸਾਹਿਬ ਦੀ ਬੀਬਾ ਜੀ ਤੁਰ ਕੇ ਆਏ ਤੇ ਗਲੀ ਦੇ ਵਿਚਾਲੇ ਇੱਕ ਨਾਲੀ ਜੀ ਸੀ ਚੱਕਰ ਅੱਛਾ, ਉਹਦੇ ਲੋਕਾਂ ਨੂੰ ਧੱਕਾ ਪੈਣ ਲੱਗ ਗਿਆ।
ਹੂੰ
ਲੋਕਾਂ ਨੂੰ ਕਾਫੀ ਬੰਦਿਆਂ ਨੂੰ ਕਿਹਾ ਲੋਕਾਂ ਨੇ ਵੀ ਭਾਈ ਤੁਸੀਂ ਇਸ ਤਰ੍ਹਾਂ ਨਹੀਂ ਕਰਨੀ ਯਾਰ, ਧੱਕਾ ਮੁੱਕੀ ਨਾ ਕਰੋ, ਧੱਕਾ ਮੁੱਕੀ ਨਾ ਕਰੋ। ਪਰ ਲੋਕ ਕਿਉਂ ਆਉਂਦੇ ਜੀ, ਉਹਨਾਂ ਟਾਈਮਾਂ 'ਚ ਇਹੋ ਜਿਹੇ ਸੀ ਹਾਲਾਤ ਵੇਖਣ ਦੇ ਬਾਰੇ ਦੁਨੀਆ ਉੱਤੇ ਜਾਂਦੀ ਆਉਂਦੀ। ਉਹ ਸਦੀਕ ਸਾਹਿਬ ਨੇ ਨਾ ਕੱਢ ਕੇ ਰਿਵਾਲਵਰ ਤੇ ਖੜ ਗਿਆ। ਪਰ ਆਓ ਜਿਹੜਾ ਹੁੰਦਾ ਕਹਾ ਤੇ ਦਸ ਦਸ ਕਦਮ ਪਿੱਛੇ ਡਿੱਗੇ। ਅਸੀਂ ਕਿਹਾ ਹੁਣ ਵੀ ਤਾਂ ਖੜੇ ਹੀ ਹੋ ਲੋਕੋ, ਸਬਰੀ ਕਰ ਲਓ।
ਬੋਲੀ ਯਾਦ
ਇਹ ਉਹਨਾਂ ਨਹੀਂ ਯਾਦ ਆਈ।
ਕੋਈ ਜੀ, ਕੋਈ ਪੁਰਾਣੀ ਯਾਦ ਕੋਈ ਤੁਹਾਡੇ ਬੀਬਾ ਜੀ ਬਾਰੇ?
ਬਿਨਾਂ ਕਹਿੰਦੇ
ਇੱਕ ਮਿੰਟ ਜੀ,
ਅਸੀਂ ਨਾ ਜੀ, ਮੇਰਾ ਨਾਮ ਸੁਖਦੇਵ ਸਿੰਘ ਲੋਹਾਰਾ ਜੀ।
ਨਾਮ ਕੀ ਹੈ ਜੀ ਤੁਹਾਡਾ, ਕਿਹੜਾ ਪਿੰਡ ਆ ਤੁਹਾਡਾ? ਅੱਛਾ ਜੀ, ਨਾਰਾ ਪਿੰਡ ਦੋਦੇ ਕੋਲ।
ਅਸੀਂ ਨਾ ਜੀ ਉੱਨੀ ਸੌ ਸਤੱਤਰ ਚ ਰਜਿੰਦਰਾ ਕਾਲਜ ਪੜ੍ਹਨ ਲੱਗੇ ਸੀ ਬਠਿੰਡੇ, ਤੇ ਫਰਵਰੀ ਉੱਨੀ ਸੌ ਅਠੱਤਰ ਚ ਤੁਹਾਡੇ ਪਿੰਡ ਦਿਓੜ ਇਹਨਾਂ ਦਾ ਅਖਾੜਾ ਲੱਗਿਆ ਸੀਗਾ ਸਦੀਕ ਸਾਹਿਬ ਦਾ।
ਹਾਂਜੀ ਜੀ, ਹਾਂਜੀ
ਬੀਬੀ ਵਾਲੇ ਬਹੁਤ ਅਖਾੜੇ ਸਨ, ਸਾਰਾ ਰਾਮਪੁਰ ਤੱਕ ਹੀ ਛੱਡਦੇ ਸੀ ਇਸ ਗੱਲ ਦੀ।
ਤੇ ਉੱਥੇ ਉਹ ਆਏ ਸੀ ਭਲਿਆ ਰੁੱਕਾ ਪਿੰਡ ਆਪਣੇ ਵਿੱਚ ਵਾਕਾ ਹੋ ਗਿਆ, ਰਿਕਾਰਡ ਨਹੀਂ ਆਇਆ ਸੀ। ਇੱਕ ਛੱਡ ਮੇਰੀ ਬਾਂਹ ਮਿੱਤਰਾਂ ਨੂੰ ਕੱਢਣੋਂ ਪਈ ਫੁਲਕਾਰੀ ਕਰਨ ਨੂੰ ਕਰਾਇਆ ਜਿਹੜਾ ਜੀ।
ਹਾਂ।
ਇਹ ਤਿੰਨ ਵਾਰੀ ਲਵਾਇਆ ਖੜੇ ਜਦੋਂ ਬਹੁਤ ਅਹ, ਹੋਰ ਵੀ ਗਾਣੇ ਬੜੇ ਸੀ, ਹੁਣ ਮੇਰੇ ਦਿਮਾਗ 'ਚ ਨਹੀਂ ਆਉਂਦੇ, ਜਿਹੜੇ ਨਵੇਂ ਹੀ ਲਾਏ ਸੀ, ਰਿਕਾਰਡ ਨਹੀਂ ਹੋਏ ਸੀ।
ਅੱਛਾ ਜੀ।
ਫਰਵਰੀ ਉੱਨੀ ਸੌ ਅਠੱਤਰ ਚ ਦਿਓਣ ਉਦੋਂ ਆ ਹੁਣ ਤਾਂ
ਜੀ ਹਾਂ।
ਅਸੀਂ ਬਾਹਰੇ
ਬਾਰ ਬਾਰ
ਇੱਕ ਵਾਰੀ ਸਕੂਲ ਕੋਲੇ ਵੀ ਲੱਗਿਆ ਸੀ।
ਛਿਆਲੀ ਛਿਆਲੀ ਸਾਲ ਹੋ ਗਏ।
ਚਾਲੀ। ਅੱਛਾ ਜੀ।
ਬਾਹਰੋਂ ਭਿੱਜ ਕੇ ਚੜ ਕੇ ਭਿੱਜ ਗਈਆਂ ਭਾਬੀਏ ਬੋਲੇ, ਉਹ ਗਾਣਾ ਲਾਇਆ।
ਬਥੇਰੇ ਬਹੁਤ ਗਾਣੇ ਉਦੋਂ ਨਵੇਂ ਲਾਏ ਸੀ। ਫਿਰ ਉੱਨੀ ਸੌ ਬਿਆਸੀ ਚ ਮੇਰੇ ਵਿਆਹ ਵੇਲੇ ਖੜਾ ਲਾਇਆ ਮੈਂ ਲੋਹਾਰੇ।
ਅੱਛਾ,
ਤੁਹਾਡੇ ਵਿਆਹ ਵੇਲੇ ਨੰਬਰ ਦੀ ਕਲੀ ਉਹ ਰਿਕਾਰਡ ਹੋਈ ਹੋਇਆ ਸੀ ਸਾਡੇ ਪਿੰਡ ਵਾਲੇ ਵੀਰ।
ਉਹ ਉਦੋਂ ਕਿਹੜੇ ਕਿਹੜੇ ਗੀਤ ਮਕਬੂਲ ਸੀ ਜ਼ਿਆਦਾ?
ਉਦੋਂ ਮਕਬੂਲ ਸੀਗੇ ਜੀ
ਇੱਕ ਮਿੰਟ, ਰੇਸ਼ਮ ਸਿੰਘ।
ਜਨਕ ਸ਼ਰਮੀਲੇ ਦੇ ਗਾਣੇ ਸਾਰੇ।
ਹਾਂਜੀ।
ਪਹਿਲੇ ਪਹਿਰ ਨੂੰ ਚੰਨ ਚੜ੍ਹ ਜਾਂਦਾ, ਪਿਛਲੇ ਪਹਿਰ ਨੂੰ ਤਾਰੇ।
ਹਾਂ।
ਇੱਕ ਪੈਂਦੀ ਐ ਛਣਕ ਮੇਰੀ ਵੰਗ ਵੇ, ਮੇਰੇ ਜੇਠ ਦੀ ਦਿੱਤੀ ਤੇ ਲੋਕੋ ਛਿੱਤਰਾਂ ਦਾ ਮੀਂਹ ਵਰਦਾ। ਜਿੰਨੇ ਸਾਰਾ ਰਿਕਾਰਡ ਇੱਕੋ ਹੀ।